ਸਤਿਗੁਰੂ ਜੀ ਦੀ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਵਡਭਾਗੀ ਸਾਧ ਸੰਗ ਪ੍ਰਾਪਤ, ਕਿ ਭਾਈ ਜਿਨ੍ਹਾਂ ਦੇ ਵੱਡੇ ਭਾਗ ਨੇ, ਉੱਤਮ ਕਰਮ ਨੇ, ਸ਼ੁਭ ਲੇਖ ਨੇ, ਉਹਨਾਂ ਨੂੰ ਇਹ ਸਤਸੰਗ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਆਪ ਜੀ ਨੇ ਹੁਣੇ ਹੀ ਭਾਈ ਸਾਹਿਬ ਭਾਈ ਗੁਰਸਾਹਿਬ ਸਿੰਘ ਜੀ ਜਫਰਵਾਲ ਵਾਲਿਆਂ ਪਾਸੋਂ ਗੁਰਬਾਣੀ ਦੇ ਸਿਧਾਂਤ ਦੇ ਨਾਲ ਮਹਾਂਪੁਰਸ਼ਾਂ ਦੇ ਜੀਵਨ ਦੀਆਂ ਸਾਖੀਆਂ ਸਾਂਝੇ ਕੀਤੀਆਂ ਨੇ, ਨਾਲ ਗੁਰਬਾਣੀ ਦੇ ਵਿਚਾਰ ਦਿੱਤੇ ਨੇ। ਜੋ ਅਸੀਂ ਗੁਰਮਤਿ ਸਮਾਗਮ, ਜਨਮ ਦਿਨ ਸਮਾਗਮ, ਬਰਸ਼ੀਆਂ ਸਮਾਗਮ ਮਨਾਉਂਦੇ ਹਾਂ, ਇਹਨਾਂ ਦੇ ਵਿੱਚ ਇਕੱਤਰ ਹੋਣ ਦਾ ਪਰਪਸ ਇਹ ਹੈ, ਭਾਵ ਇਹ ਹੈ ਕਿ ਅਸੀਂ ਮਹਾਂਪੁਰਸ਼ਾਂ ਦੇ ਜੀਵਨ ਤੋਂ ਕੁਝ ਸਿੱਖਣਾ, ਕਿਉਂਕਿ ਜਿਹੜੇ ਮਹਾਂਪੁਰਸ਼ ਨੇ, ਸੰਤ ਨੇ, ਰੱਬ ਦੇ ਭਗਤ ਨੇ, ਸਤਿਗੁਰ ਕਹਿੰਦੇ ਨੇ ਪਰਉਪਕਾਰੀ ਜੱਗ ਵਿੱਚ ਆਏ। ਇਹ ਹਮੇਸ਼ਾ ਮਹਾਂਪੁਰਸ਼ ਨੇ, ਜਦੋਂ ਵੀ ਇਹਨਾਂ ਨੇ ਜੱਗ ਵਿੱਚ ਆਉਂਦੇ ਨੇ ਤੇ ਇਹਨਾਂ ਦਾ ਪਰਪਸ ਕੀ ਹੈ, ਇਹਨਾਂ ਦਾ ਮਤਲਬ ਕੀ ਹੈ, ਭਾਵ ਕੀ ਹੈ? ਆਪ ਜਪੈ ਅਵਰੈ ਨਾਮ ਜਪਾਵੈ। ਆਖੋ ਸਤਿਨਾਮ ਸ਼੍ਰੀ। ਇਸ ਕਰਕੇ ਅਸੀਂ ਜੋ ਸਮਾਗਮ ਮਨਾਉਂਦੇ ਹਾਂ, ਇਹਨਾਂ ਦਾ ਭਾਵ ਇਹ ਹੈ ਕਿ ਅਸੀਂ ਇਹਨਾਂ ਦੇ ਸਮਾਗਮਾਂ ਵਿੱਚ ਆਉਣ ਦਾ ਫਾਇਦਾ ਇਹ ਹੈ ਕਿ ਵੀ ਜਦੋਂ ਆਈਏ ਅਸੀਂ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ। ਅਸੀਂ ਬਾਹਰ ਵੇਖਦੇ ਹਾਂ ਪੋਸਟਰਾਂ ਤੇ, ਬੈਨਰਾਂ ਤੇ ਵਿਸ਼ੇਸ਼ ਤੌਰ ਤੇ ਲਿਖਿਆ ਹੁੰਦਾ ਵੀ ਫਲਾਨੀ ਜਗ੍ਹਾ ਤੇ ਮਹਾਨ ਗੁਰਮਤਿ ਸਮਾਗਮ, ਮਹਾਨ ਗੁਰਮਤਿ ਸਮਾਗਮ। ਇਹਦਾ ਮਤਲਬ ਕੀ ਹੈ? ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ। ਗੁਰ ਪਲੱਸ ਮੱਤ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ, ਆਪਣੀ ਮੱਤ ਨੂੰ ਤਿਆਗਣਾ। ਆਖੋ ਸਤਿਨਾਮ ਸ਼੍ਰੀ। ਕਿਉਂਕਿ ਜਦੋਂ ਅਸੀਂ ਮਹਾਂਪੁਰਸ਼ਾਂ ਦੇ ਦੱਸੇ ਮਾਰਗ ਤੇ ਚੱਲਾਂਗੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ, ਤੇ ਸਤਿਗੁਰ ਕਹਿੰਦੇ ਨੇ ਕਿ ਭਾਈ ਇਹ ਜਿਹੜਾ ਤੁਹਾਡਾ ਜੀਵਨ ਹੈ ਨਾ, ਆਪਾਂ ਰੋਜ਼ਾਨਾ ਰਹਿਰਾਸ ਦੇ ਵਿੱਚ ਸਰਵਣ ਕਰਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਪ੍ਰਿਆ।
ਕਿ ਹੇ ਜੀਵ, ਇਹ ਤੈਨੂੰ ਸਮਾਂ ਮਿਲਿਆ ਏ ਉਸ ਪਰਮਾਤਮਾ ਨੂੰ ਮਿਲਣ ਦਾ। ਕਿਹੜੇ ਨੂੰ? ਉਸ ਅਕਾਲ ਪੁਰਖ ਨੂੰ। ਕਿਉਂਕਿ ਸਤਿਗੁਰੂ ਨੇ ਦੱਸਿਆ ਜੀਵ ਨੂੰ ਕਿ ਵੀ ਹੇ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਵੀ 84 ਲੱਖ ਜੂਨਾਂ ਦੇ ਵਿੱਚ ਭਟਕਦੇ ਹੋਏ ਨੂੰ ਇਹ ਤੈਨੂੰ ਮਨੁੱਖਾ ਜਨਮ ਮਿਲਿਆ। ਹੁਣ ਤੂੰ ਮਹਾਂਪੁਰਸ਼ਾਂ ਦੀ ਸੰਗਤ ਕਰ। ਜਦੋਂ ਤੂੰ ਮਹਾਂਪੁਰਸ਼ਾਂ ਦੀ ਸੰਗਤ ਕਰੇਗਾ, ਤੈਨੂੰ ਉਸ ਸੰਗਤ ਦੇ ਵਿੱਚੋਂ ਗਿਆਨ ਪੈਦਾ ਹੋਣਾ, ਭਾਵ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ। ਜਦੋਂ ਗੁਰੂ ਦੀ ਮੱਤ ਤੇ ਚੱਲਾਂਗੇ, ਗੁਰੂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਾਂਗੇ, ਆਪਣੀ ਮੱਤ ਨੂੰ ਤਿਆਗਾਂਗੇ। ਨਾਨਕਸਰ ਦੇ ਬਾਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਜਗਰਾਉਂ ਵਾਲੇ, ਉਹਨਾਂ ਤੋਂ ਵਰੋਸਾਏ ਮਹਾਂਪੁਰਸ਼ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਜਗਰਾਉਂ ਵਾਲੇ ਤੇ ਮੌਜੂਦਾ ਮਹਾਂਪੁਰਸ਼ ਜਿਨ੍ਹਾਂ ਦੇ ਅਸੀਂ 91 ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਕੱਤਰ ਹੋਏ ਹਾਂ। ਖੁਸ਼ੀਆਂ ਦੇ ਵਿੱਚ ਇਕੱਤਰ ਹੋਣ ਦਾ ਮਤਲਬ ਇਹ ਹੁੰਦਾ ਹੈ ਵੀ ਅਸੀਂ ਕੁਝ ਪ੍ਰਾਪਤ ਕਰਨਾ, ਆਪਣੀ ਮੱਤ ਨੂੰ ਤਿਆਗਣਾ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ। ਇਸ ਕਰਕੇ ਜਿੰਨੀ ਵੀ ਸੰਗਤ ਆਈ ਹੈ, ਜੀਓ ਆਇਆਂ ਨੂੰ ਸਾਰਿਆਂ ਨੂੰ ਗੁਰੂ ਦਰਬਾਰ ਵੱਲੋਂ ਇੱਕ ਵਾਰ ਫੇਰ ਲੱਖ ਲੱਖ ਵਧਾਈ ਹੋਵੇ। ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਮਹਾਰਾਜ ਦੇ ਆਪ ਨੇ ਜੀਵਨ ਨੂੰ ਸਰਵਣ ਕੀਤਾ ਹੈ ਕਿ ਇਸ ਧਰਤੀ ਦੇ ਭਾਗ ਚੰਗੇ ਸਨ ਕਿ ਮਹਾਂਪੁਰਸ਼ਾਂ ਨੇ ਇੱਥੇ ਚਰਨ ਪਾਏ। ਤੇ ਵੱਡੀ ਗੱਲ ਇਹ ਵੀ ਹੈ ਕਿ ਇੱਥੋਂ ਥੋੜੀ ਦੂਰ ਤੇ ਡੇਰਾ ਸਾਹਿਬ ਹੈ, ਕਰਤਾਰਪੁਰ ਸਾਹਿਬ ਹੈ, ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਟਾਲਾ ਦੇ ਵਿੱਚ ਸਹੁਰਾ ਪਰਿਵਾਰ ਹੈ ਤੇ ਨਾਲ ਥੋੜੀ ਦੂਰੀ ਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਖਤੇ ਜਿਗਰ ਬਾਬਾ ਸ਼੍ਰੀ ਚੰਦਰ ਜੀ ਨੇ। ਇਹ ਜਿੰਨੀ ਵੀ ਮਾਝੇ ਦੀ ਧਰਤੀ ਹੈ ਨਾ, ਸਮਾਂ 1 ਮਿੰਟ ਆ ਤੁਹਾਡਾ, ਸੰਗਤ ਬੈਠੋ ਪਿਆਰ ਨਾਲ, ਸਿਰਫ 1 ਮਿੰਟ, ਮੁੜ ਕੇ ਅਰਦਾਸ ਦੇ ਵਿੱਚ ਜੁੜਾਂਗੇ। ਇਹ ਜਿੰਨੀ ਵੀ ਧਰਤੀ ਹੈ, ਇਹ ਗੁਰਦਾਸਪੁਰ ਹੈ। ਮੈਂ ਅੱਗੇ ਬਹੁਤ ਵਾਰ ਜ਼ਿਕਰ ਕੀਤਾ, ਇਹ ਗੁਰਦਾਸਪੁਰ ਨਹੀਂ ਹੈ। ਹੁਣ ਤੁਸੀਂ ਕਹਿਣਾ ਗੁਰਦਾਸਪੁਰ ਕਿਉਂ ਨਹੀਂ ਹੈ? ਜਿਹੜਾ ਗੁਰਦਾਸਪੁਰ ਜ਼ਿਲ੍ਹਾ ਜਾਂ ਮਾਝੇ ਦਾ ਧੁਰਾ ਕਹਿ ਲਈਏ, ਮਾਝੇ ਦਾ ਜਿਹੜਾ ਏਰੀਆ ਨਾ, ਇਹ ਤੁਹਾਡੇ ਮੇਰੇ ਵਰਗਿਆਂ ਦੀ ਮਨਮੱਤ ਹੈ ਵੀ ਮਾਝੇ ਦੇ ਮਝੈਲ ਹੈ। ਜਿਹੜਾ ਸਹੀ ਸਿਧਾਂਤ ਸੀ ਨਾ ਇਹਦਾ, ਇਹ ਸਿੱਖੀ ਦਾ ਧੁਰਾ ਆਖਿਆ ਗਿਆ। ਆਖੋ ਸਤਨਾਮ ਸ਼੍ਰੀ। ਇਹ ਜਿਹੜਾ ਮਾਝੇ ਦਾ ਏਰੀਆ ਹੈ, ਇਹ ਗੁਰਦਾਸਪੁਰ ਤੋਂ ਭਾਵ ਇਹ ਹੈ ਗੁਰੂ ਦੇ ਦਾਸਾਂ ਦੀ ਪੁਰੀ ਹੈ ਇਹ। ਇੱਥੋਂ ਬੜੇ ਸਿੱਖ ਸ਼ੁਰੂ ਹੋਏ ਨੇ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰਿਆ, ਆਪਣਾ ਆਪ ਵਾਰਿਆ। ਕਹਿੰਦੇ ਨਾ ਹਉ ਤਿਸ ਘੋਲ ਘੁਮਾਇਆ ਵੀ ਮੈਂ ਆਪਣਾ ਆਪ ਗੁਰੂ ਤੋਂ ਵਾਰਿਆ। ਕਿਹੜੇ ਗੁਰੂ ਤੋਂ? ਜਿਹਨੇ ਸਾਨੂੰ ਨਾਮ ਦਾਨ ਦਿੱਤਾ। ਆਖੋ ਸਤਨਾਮ ਸ਼੍ਰੀ। ਆਓ ਭਾਈ, ਇੰਨੀਆਂ ਵਿਚਾਰਾਂ ਕਰਦੇ ਖਿਮਾ ਦੇ ਜਾਚਕ ਹਾਂ। ਆਈ ਹੋਈ ਸੰਗਤ ਨੂੰ ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਦੇ 91 ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕੋਸ਼ਿਸ਼ ਕਰੋ, ਅਸੀਂ ਸਮਾਗਮ ਮਨਾਉਂਦੇ ਆ ਤੇ ਇਹਨਾਂ ਦੇ ਵਿੱਚੋਂ ਕੁਝ ਲਾਹਾ ਲਈਏ।
ਕਿਉਂਕਿ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਇੱਕ ਵਚਨ ਕਹਿ ਕੇ ਸਮਾਪਤੀ ਕਰਾਂਗਾ। ਬਾਬਾ ਜੀ ਨੇ ਭਰੇ ਦੀਵਾਨ ਦੇ ਵਿੱਚ ਕਹਿਣਾ, ਉਹ ਭਲਿਓ, ਤੁਸੀਂ ਆਪਣੇ ਔਗਣ ਛੱਡ ਜੋ ਤੇ ਗੁਰੂ ਦੇ ਕੋਲੋਂ ਗੁਣ ਲੈ ਜਾਓ। ਤੇ ਕਿਸੇ ਨੇ ਮੇਰੇ ਵਰਗੇ ਨੇ ਬੇਨਤੀ ਕੀਤੀ, ਰਹੇ ਵਿਚਾਰ ਮੈਂ ਉਧਰ ਨਹੀਂ ਜਾਵਾਂਗਾ। ਕਹਿਣ ਲੱਗਾ, ਮਹਾਂਪੁਰਸ਼ੋ, ਤੁਸੀਂ ਕਹਿੰਦੇ ਵੀ ਔਗਣ ਛੱਡ ਜੋ, ਔਗਣ ਗੁਣ ਲੈ ਜਾਓ। ਬਾਬਾ ਜੀ ਕਹਿਣ ਲੱਗੇ, ਉਹ ਸਾਰੇ ਹੀ ਵਿੱਚ ਆਉਂਦੇ ਨੇ, ਪਰ ਗੁਰੂ ਸਾਹਿਬ ਕਿਰਪਾ ਕਰਨ। ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਸੁਣ ਸਾਖੀ ਮਨ ਜਪ ਪਿਆਰ। ਵੀ ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ, ਮਨ ਨੂੰ ਇਕਾਗਰ ਚਿੱਤ ਕਰਕੇ ਜਪੀਏ ਸਤਿਨਾਮ ਸ਼੍ਰੀ। ਆਓ ਭਾਈ, ਜਿੰਨੀ ਸੰਗਤ ਆਈ ਹੈ, ਸਾਰਿਆਂ ਦਾ ਗੁਰੂ ਦਰਬਾਰ ਵੱਲੋਂ ਜੀਓ ਆਇਆਂ, ਬਹੁਤ ਬਹੁਤ ਧੰਨਵਾਦ ਹੈ। ਹੁਣ ਮਹਾਂਪੁਰਸ਼ਾਂ ਦੇ ਅਸੀਂ ਜੀਵਨ ਦੇ ਜਨਮ ਦਿਨ ਦੇ ਵਿੱਚ ਇਕੱਤਰ ਹੋਏ ਹਾਂ, ਪ੍ਰਣ ਕਰੀਏ ਕਿ ਜਿਨ੍ਹਾਂ ਨੇ ਹਜੇ ਤੱਕ ਗੁਰੂ ਦੀ ਜਹਾਜ਼ ਨਹੀਂ ਚੜ੍ਹੇ, ਭਾਵ ਗੁਰੂ ਦੀ ਖੁਸ਼ੀ ਦੇ ਪਾਤਰ ਨਹੀਂ ਬਣੇ, ਆਪ ਵੀ, ਸਾਕ ਸੰਬੰਧੀ ਰਿਸ਼ਤੇਦਾਰ ਵੀ, ਸੱਜਣ ਮਿੱਤਰ ਵੀ, ਬੱਚਿਆਂ ਨੂੰ ਵੀ। ਇੱਕ ਵਾਰ ਅੱਗੇ ਵਿੱਚ ਬੇਨਤੀ ਕੀਤੀ ਸੀ ਵੀ ਇਸ ਅਸਥਾਨ ਤੇ ਹਰ ਐਤਵਾਰ ਗੁਰਮਤਿ ਸਮਾਗਮ ਦੀਆਂ ਕਲਾਸਾਂ ਲੱਗਦੀਆਂ ਨੇ, ਕੀਰਤਨ ਵੀ ਸਿਖਾਇਆ ਜਾਂਦਾ ਹੈ, ਗੁਰਬਾਣੀ ਸੰਥਿਆ ਵੀ ਦਿੱਤੀ ਜਾਂਦੀ ਹੈ। ਕੋਸ਼ਿਸ਼ ਕਰੋ ਆਪ ਵੀ, ਬੱਚਿਆਂ ਨੂੰ ਵੀ ਇਸ ਗੁਰੂ ਦੇ ਲੜ ਲਾਈਏ, ਫਿਰ ਤੁਹਾਨੂੰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।